ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਜੀ ਆਪਣੇ ਪੇਜ ਹਰਪ੍ਰੀਤ ਸਿੰਘ ਜੱਸਲ ਦੇ ਜੀ। ਸੋ ਇੱਕ ਨਵੀਂ ਵੀਡੀਓ ਦੇ ਨਾਲ ਹਾਜ਼ਰ ਹਾਂ ਜੀ ਤੁਹਾਡੀ ਸੇਵਾ 'ਚ। ਤੇ ਇੱਕ ਹੋਰ ਖਾਸ ਬੇਨਤੀ ਹੈ ਜੀ, ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਆ ਕਰੋ। ਸੋ ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਕਮੈਂਟ, ਲਾਈਕ ਤੇ ਸ਼ੇਅਰ ਕੀਤੀ। ਇਹ ਵੀਡੀਓ ਹੋਣ ਜਾ ਰਹੀ ਹੈ ਬਹੁਤ ਖਾਸ, ਜੋ ਆਪਣੇ ਰੈਸਟੋਰੈਂਟ, ਹੋਟਲ ਤੇ ਢਾਬਿਆਂ ਦਾ ਕੰਮ ਕਰਦੇ ਆ, ਉਹਨਾਂ ਲਈ ਜੀ ਅਸੀਂ ਇੱਕ ਟੇਬਲ ਤਿਆਰ ਕੀਤਾ ਹੈ। ਚਾਰ ਕੁਰਸੀਆਂ ਵਾਲਾ ਟੇਬਲ ਹੈ ਜੀ। ਸਾਈਜ਼ ਰਹੂਗਾ ਉਹਦਾ 2 ਬਾਈ 4 ਦਾ। ਤੇ ਸੋ ਤੁਹਾਨੂੰ ਦਿਖਾਉਣੇ ਆ ਜੀ ਕਿੱਦਾਂ ਬਣਿਆ, ਤੇ ਤੁਸੀਂ ਮਾੜਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਟੇਬਲ ਦੀ ਮੈਂ ਗੱਲ ਕਰ ਰਿਹਾ ਸੀਗਾ, 2 ਬਾਈ 4, ਦੋ ਕੁਰਸੀਆਂ ਇੱਧਰ ਲੱਗਣਗੀਆਂ ਜੀ, ਦੋ ਇੱਧਰ ਲੱਗਣਗੀਆਂ। ਚਾਰ ਕੁਰਸੀਆਂ ਵਾਲਾ ਟੇਬਲ ਹੈ ਜੀ ਇਹ। ਉੱਪਰ ਜਿਹੜਾ ਇਹਦੇ ਕੰਮ ਹੋਣਾ ਮਾਰਬਲ ਦਾ, ਗ੍ਰੇਨਾਈਟ ਮਾਰਬਲ ਜਾਂ ਗਲਾਸ, ਜੋ ਵੀ ਉੱਪਰ ਰੱਖਣਾ ਹੈਗਾ ਉਹ ਆਪਣੇ ਤੇ ਡਿਪੈਂਡ ਕਰਦਾ। ਇਹਦੇ ਕੈਪ ਲਾਇਆ ਜੀ ਅਸੀਂ ਪਲਾਸਟਿਕ ਵਾਲੇ, ਪਲਾਸਟਿਕ ਵਾਲੇ ਕੈਪ ਲੱਗਿਆ। ਇਹ ਕੈਪ ਨਾ ਤਾਂ ਯਾਨੀ ਕਿ ਫਲੋਰ ਦੇ ਉੱਪਰ ਸਕ੍ਰੈਚ ਪੈਣ ਦੇਣ ਤੇ ਨਾਲ ਹੀ ਇਹਦੀ ਲੁੱਕ ਬਹੁਤ ਹੀ। ਟੇਬਲ ਕਿੱਦਾਂ ਦੇ ਲੱਗੇ ਤੇ ਕੀ ਕਿਵੇਂ ਬਣਿਆ, ਮਾੜਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਸਾਡੀ ਵਰਕਸ਼ਾਪ ਦਾ ਨਾਮ ਹੈਗਾ ਜੀ ਗੁਰੂ ਨਾਨਕ Aluminium and Steel Works। Mobile number ਹੈਗਾ 90561 90499। ਧੰਨਵਾਦ ਜੀ। ਬਸ ਕਰ ਦਿਓ।